ਸਤਿ ਸ਼੍ਰੀ ਅਕਾਲ ਜੀ, Kissan pashu palak ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਕਿਸ਼ਨਗੜ੍ਹ ਸੇਡਾ ਸਿੰਘ ਵਾਲਾ, ਤਹਿਸੀਲ ਬੁਢਲਾਡਾ ਤੇ ਜ਼ਿਲ੍ਹਾ ਹੈਗਾ ਬਾਈ ਹੋਰਾਂ ਦਾ ਸੱਜਣੋ ਮਾਨਸਾ। ਦੋ ਪਸ਼ੂ ਦਿਖਾਵਾਂਗੇ, ਇੱਕ ਤਾਂ ਵੱਛੀ ਦਿਖਾਵਾਂਗੇ, ਤਾਜੀ ਸੂਈ ਆ, ਕੱਦ ਵਿੱਡ ਵੀ ਫੁੱਲ ਡਾਬਲ ਆ ਤੇ ਲੰਬਾਈ ਲੰਬੂਈ ਵੀ ਫੁੱਲ ਆ ਤੇ ਨਾਲ ਵੀ ਇਹਦੇ ਵੱਛੀ ਆ। ਤੇ ਇੱਕ ਬੁੱਲ ਦਿਖਾਵਾਂਗੇ ਫੋਰ ਸੇਲ, ਇਹ ਕੱਲੀ ਆ ਤੇ ਬੁੱਲ ਹੈਗਾ ਬਾਈ ਕਹਿੰਦਾ ਕ੍ਰੋਸਿੰਗ ਵਾਸਤੇ, ਕਿਉਂਕਿ ਉਹਦੀਆਂ ਜਿਹੜੀਆਂ ਕੱਟੀਆਂ ਨੇ ਤੇਰਾਂ ਚੌਦਾਂ ਕਿਲੋ ਤੋਂ ਲਾ ਕੇ ਸੋਲਾਂ ਸਤਾਰਾਂ ਕਿਲੋ ਤੱਕ ਬਾਈ ਕਹਿੰਦਾ ਪਹਿਲਣ ਨੇ ਦੁੱਧ ਰਿਕਾਰਡ ਕਰਾਇਆ, ਚੋਇਆ ਮਤਲਬ ਫਾਰਮਰਾਂ ਦੇ ਘਰਾਂ ਦੇ ਵਿੱਚ।
ਤੁਹਾਨੂੰ ਤੱਕ।
ਤੇ ਸਾਡੇ ਏਰੀਏ ਦਾ ਇੱਕ ਹੋਰ ਤੁਹਾਨੂੰ ਦਸਤੂਰ ਦੱਸਦਾ ਨਾ ਵੀ ਸਾਡੇ ਬੰਦੇ ਥੋੜਾ ਜਿਹਾ ਜਿਵੇਂ ਇਹਦੀਆਂ ਝੋਟੀਆਂ ਦੁੱਧ ਤੇ ਆ ਗਈਆਂ, ਮੈਂ ਬਾਈ ਨਾਲ ਕਰੀ ਸੀ ਗੱਲ ਵੀ ਲੈਬ ਚ ਪਾਉਣ ਦੇ ਇਸ ਮਾਮਲੇ 'ਚ, ਉਹ ਬਾਈ ਕਹਿੰਦਾ ਨਾ ਥੋੜਾ ਜਿਹਾ ਨਜ਼ਰ ਤੋਂ ਡਰ ਜਾਂਦੇ ਨੇ, ਨਜ਼ਰ ਵਾਲਾ ਸਿਸਟਮ ਹੋ ਜਾਂਦਾ। ਬਾਕੀ ਪੰਜ ਸੱਤ ਝੋਟੀਆਂ ਜੇ ਕਿਸੇ ਸੱਜਣ ਨੇ ਦੇਖਣੀਆਂ ਨੇ, ਉਹ ਬਾਈ ਕਹਿੰਦਾ ਆਪਾਂ ਦਿਖਾ ਵੀ ਦੇਵਾਂਗੇ ਜਿਹੜੀਆਂ ਫਾਰਮਰਾਂ ਦੇ ਘਰਾਂ 'ਚ ਚੰਗੇ ਦੁੱਧ ਤੇ ਚੱਲਦੀਆਂ ਨੇ। ਤੇ ਬਾਕੀ ਅੱਜ ਬਾਈ ਨਾਲ ਕਰਾ ਦੇਣੇ ਗੱਲਬਾਤ ਤੇ ਦੋਵੇਂ ਪਸ਼ੂ ਖੋਲ ਕੇ ਤੋੜ ਕੇ ਦਿਖਾ ਦਾਂਗੇ। ਤੇ ਇਹ ਜਿਹੜੀ ਫੋਰ ਸੇਲ ਆ, ਇਹਦਾ ਰੇਟ ਵਗੈਰਾ ਸਾਰੀ ਡਿਟੇਲ ਆਪਾਂ ਵੀਡੀਓ 'ਚ ਹੀ ਲੈ ਲਾਂਗੇ। ਆਜੋ ਜੀ। ਹਾਂਜੀ, ਨਾਮ ਦੱਸ ਦਿਓ ਜੀ।
ਨਾਮ ਗੁਰਪਾਲ ਸਿੰਘ ਜੀ।
ਪਿੰਡ ਕਿਸ਼ਨਗੜ੍ਹ ਕੀ ਸੀ ਆਪਣਾ?
ਕਿਸ਼ਨਗੜ੍ਹ ਸੇਡਾ ਸਿੰਘ ਵਾਲਾ ਜੀ।
ਨੇੜ ਤੇੜ ਕਿਹੜੇ ਪਿੰਡ ਆ ਗਿਆ ਆਪਣੇ?
ਨੇੜੇ ਬਹਾਦਰ ਬਰੇਟਾ ਜੀ, ਬਰੇਟੇ ਤੋਂ ਹੈਗਾ ਛੇ ਕਿਲੋਮੀਟਰ।
ਬਰੇਟਾ ਏਰੀਆ ਆ ਗਿਆ, ਆਰਨੇਤ ਵਾਲਾ ਏਰੀਆ ਆ ਗਿਆ ਕਹਿਣ ਦਾ ਭਾਵ।
ਹਾਂ, ਏਰੀਆ ਬਰੇਟਾ ਏਰੀਆ, ਹਾਂ, ਆਰਨੇ ਵਾਲਾ।
ਹਾਂ, ਆ ਵੱਛੀ ਤੇ ਮਾਰ ਦੇ ਗੈਰੀ ਕੈਮਰਾ, ਇਧਰੋਂ ਸਟਾਰਟ ਕਰ ਲੈ, ਖੋਲ ਕੇ ਤੋਰ ਦੋ ਬਾਈ। ਸੂਆ ਕਿਹੜਾ ਇਹਦਾ?
ਦੂਜਾ ਬਈ।
ਆ ਸੂਆ ਦੂਜਾ। ਸੂਈ ਨੂੰ ਕਿੰਨੇ ਘੰਟੇ ਹੋ ਗਏ ਨੂੰ?
ਸੂਈ ਗਿਆਰਾਂ ਕੁ ਵਜੇ ਸੂਈ ਸੀ।
ਗਿਆਰਾਂ ਦੇ ਏੜ ਗੇੜ ਆ। ਸੂਈ ਨੂੰ ਹੋ ਗਏ ਨੂੰ ਤਿੰਨ ਚਾਰ ਘੰਟੇ, ਕਿਉਂਕਿ ਜੇਰ ਇਹ ਪਾ ਦੂਗੀ। ਤੇ ਵੀਡੀਓ ਤੋਂ ਬਾਅਦ ਜਿਹੜੇ ਸੱਜਣ ਨੇ ਬਾਈ ਤੋਂ ਖਰੀਦਣੀ ਹੋਈ, ਉਹ ਜੇਰ ਦੀ ਬਾਈ ਉਦਾਂ ਪਰਸਨਲ ਵੀਡੀਓ ਬਣਾ ਲੂਗਾ, ਉਹ ਤੁਹਾਨੂੰ ਦਿਖਾ ਦੂਗਾ। ਆ ਸੂਆ ਹੈਗੀ ਆ ਦੂਜਾ ਤੇ ਕੱਦ ਇਹਦਾ ਹੈਗਾ ਸੱਜਣੋਂ ਪੂਰਾ ਫੁੱਲ ਹੀ ਵੱਡਾ ਕੱਦ ਆ, ਫੁੱਲ ਵੱਡੇ ਕੱਦ ਕਾਠ ਚ ਆ, ਲੰਬਾਈ ਲੰਬੂਈ ਵੀ ਫੁੱਲ ਆ। ਤੇ ਆਰਡਰ ਦੀ ਜਿਹੜੀ ਕੁਆਲਿਟੀ ਆ, ਆਰਡਰ ਦੀ ਕੁਆਲਿਟੀ ਵੀ ਬਿਲਕੁਲ ਫਿਕਸ ਆਰਡਰ ਆ ਗਿਆ, ਸਟਿਚ ਆਰਡਰ ਆ ਗਿਆ ਜਿਹੜਾ ਆਪਾਂ ਕਹਿੰਦੇ ਆ। ਤੇ ਥਣ ਥੁਣ ਲੱਗਿਆ ਚੰਗੀ ਕੁਆਲਿਟੀ ਦਾ ਤੇ ਕੱਦ ਬੈੱਡ ਹੈਗਾ ਫੁੱਲ ਡਬਲ ਤੇ ਆਰਡਰ ਆ ਗਿਆ ਪੂਰੀ ਚੜਾਈ ਦੇ ਵਿੱਚ ਆ ਗਿਆ ਇਹਦਾ। ਤੇ ਥਣ ਲੱਗਿਆ ਕੱਲਾ ਕੱਲਾ, ਜਿਵੇਂ ਆਪਾਂ ਅਕਸਰ ਤੁਹਾਨੂੰ ਕਹਿੰਦੇ ਹੁੰਦੇ ਵੀ ਮੈਸਾਂ ਨਾਲ ਦਾ, ਹਾਂ ਮੈਸਾਂ ਦਾ ਥਣ ਥਣੌਟ ਲੱਗਿਆ, ਹੱਥ ਹੁੱਥ ਮਾਰ ਕੇ ਕਰਾ ਦੇ ਚੈੱਕ ਵੀ ਠੰਡੀ ਸੀਲ ਕਿੰਨੀ ਕਾ ਆ।
ਬਾਕੀ ਠੰਡੇ ਸੀਲਾ ਹੱਥ ਇੱਧਰ।
ਠੰਡੀ ਸੀਲ ਬਾਈ ਕਹਿੰਦਾ ਫੁੱਲ ਆ। ਪਹਿਲਣ ਦਾ ਦੁੱਧ ਦਾ ਕੀ ਰਿਕਾਰਡ ਰਿਹਾ ਬਾਈ ਦਾ?
ਬਾਈ ਵੀਹ ਕਿਲੋ ਕੱਢਿਆ।
ਪਹਿਲਣ ਨੇ ਇਸ ਵਾਰੀ ਤਾਂ ਵਧਾ ਸਕਦੀ ਹੈ ਤੇ ਮੌਸਮ ਵੀ ਠੰਡਾ ਹਨਾ।
ਹਾਂ, ਹਾਂ, ਪਲੱਸ ਕਰਨ ਦੀ ਉਮੀਦ ਆ ਬਾਈ।
ਆ ਧਾਰਾਂ ਦਿਖਾ ਦੇ ਮਾਰ ਕੇ ਦੀਆਂ, ਧਾਰਾਂ ਤੁਹਾਨੂੰ ਸੱਜਣੋਂ ਆਪਾਂ ਦਿਖਾ ਦਿੰਦੇ ਮਾਰ ਕੇ। ਬੱਚਾ ਨਾਲ ਕੀ ਆ ਬਾਈ ਦੇ?
ਵੱਛੀ ਆ ਬਾਈ।
ਆ ਨਾਲ ਵੀ ਇਹਦੇ ਵੱਛੀ ਆ ਤੇ ਆਪ ਵੀ ਵੱਛੀ ਆ। ਸੂਆ ਹੈਗੀ ਆ ਦੂਜਾ ਤੇ ਪਹਿਲਣ ਦਾ ਰਿਕਾਰਡ ਹੈਗਾ ਇਹਦਾ ਪੂਰਾ ਵੀਹ ਕਿਲੋ ਦਾ, ਜੇ ਗੱਲਬਾਤ ਆਪਾਂ ਕਰ ਲਈਏ, ਕਿਉਂਕਿ ਆਰਡਰ ਰੱਖਦੀ ਆ ਫਿਕਸ, ਚੌੜੇ ਆਰਡਰ ਚ ਆ ਤੇ ਲੰਬੀ ਲੰਬੀ ਵੀ ਫੁੱਲ ਆ।
ਇੱਕ ਨਾ ਇੱਕ ਫਰੀ ਆ ਬਾਈ।
ਤੇ ਧਾਰਾਂ ਸੱਜਣੋਂ ਤੁਹਾਨੂੰ ਆਪਾਂ ਵਿਖਾ ਦਿੰਦੇ ਮਾਰ ਕੇ, ਕਿਉਂਕਿ ਬੌਲੇ 'ਚ ਹੀ ਆ ਵੱਛੀ ਤੇ ਤਾਜੀ ਹੁਣੇ ਹੁਣੇ ਸੂਈ ਹੋਈ ਆ ਤੇ ਥਣ ਥੁਣ ਦੀ ਕੁਆਲਿਟੀ ਹੈਗੀ ਆ ਟੌਪ। ਅਗਲੇ 'ਚ ਮਾਰ ਦੂ ਪਹਿਲਾਂ ਆ ਬੌਲੇ ਹੀ ਮਾਰਦੀ ਆ ਪੀਲਾ ਬਿਲਕੁਲ, ਕਿਉਂਕਿ ਤਾਜੀ ਆ, ਦੋ ਚਾਰ ਘੰਟਿਆਂ ਦੀ ਸੂਆ। ਚਵਾਈ ਚਬੂਈ ਹੈਗੀ ਸੱਜਣੋਂ ਇਹਦੀ ਓਕੇ ਦੀ ਰਿਪੋਰਟ ਆ। ਤੇ ਬਾਕੀ ਮੁੱਲ ਦੱਸ ਦਿਓ ਬਾਈ ਇਹਦਾ।
ਮੁੱਲ ਲੈਣ ਦੇਣੀ ਪਚਾਸੀ ਹਜ਼ਾਰ, ਬਿਆਸੀ ਹਜ਼ਾਰ ਦੀ ਦੇ ਦਾਂਗੇ।
ਬਿਆਸੀ ਦੀ ਛੱਡ ਦਾਂਗੇ।
ਹੂੰ।
ਆ ਮੁੱਲ ਬਾਈ ਕਹਿੰਦਾ ਹੈਗਾ ਪਚਾਸੀ ਹਜ਼ਾਰ ਤੇ ਬਿਆਸੀ ਦੇ ਆਪਾਂ ਤੁਹਾਨੂੰ ਦੇ ਦਾਂਗੇ। ਬਾਕੀ ਇੱਥੇ ਤੋਂ ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ, ਜਿਹੜਾ ਥਾਣਾ ਥਣ ਵੀ ਕੱਲਾ ਕੱਲਾ ਲੱਗਿਆ ਤੇ ਲੱਗਿਆ ਵੀ ਸੱਜਣੋਂ। ਜੇ ਗੱਲਬਾਤ ਕਰ ਲਈਏ ਮੱਝਾਂ ਨਾਲ ਦਾ ਹੀ ਆ।
ਕੱਢਦਾ ਨਹੀਂ ਨਾ।
ਆ ਆ ਕੱਢ ਦੇ ਬਾਈ ਨਿਆਣਾ, ਕੱਢ ਕੇ ਨਾ ਇੱਕ ਵਾਰੀ ਤੋਰ ਕੇ ਦਿਖਾ ਦੇ ਕੇਰਾ ਹੋਰ। ਆ ਨਿਆਣਾ ਵੱਛੀ ਲੈਂਦੀ ਆ, ਇੱਕ ਵਾਰੀ ਤੋਰ ਕੇ ਤੁਹਾਨੂੰ ਆਪਾਂ ਕੇਰਾ ਹੋਰ ਦਿਖਾ ਦਾਂਗੇ ਆ। ਤੇ ਬਾਕੀ ਜੇਰ ਦੀ ਵੀਡੀਓ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਪਰਸਨਲ ਤੌਰ ਤੇ ਬਾਈ ਬਾਅਦ ਚੋਂ ਬਣਾ ਕੇ ਰੱਖ ਲੂਗਾ, ਉਹ ਤੁਸੀਂ ਬਾਈ ਕੋਲੇ ਚੈੱਕ ਕਰ ਲਿਓ, ਜਿਹੜੇ ਸੱਜਣ ਨੂੰ ਇਹ ਪਸੰਦ ਆਊਗੀ ਲੈ ਕੇ ਜਾਊਗਾ। ਆ ਤੋਰ ਦੋ ਜੀ ਇਹਨੂੰ, ਮੈਂ ਮਾੜਾ ਜਿਹਾ ਹੌਲੀ ਤੋਰ ਦਿਓ।
ਮੇਰੇ ਤੋਂ ਪਰਾਂ ਪਰਾਂ ਪਤਾ
ਆ ਸੂਆ ਤੁਹਾਨੂੰ ਡਿਟੇਲ ਇੱਕ ਵਾਰੀ ਫੇਰ ਦੱਸ ਦੇਣਾ।
ਆਇਆ
ਸੂਆ ਇਹਦਾ ਹੈਗਾ ਦੂਜਾ ਤੇ ਤਾਜੀ ਸੂਈ ਆ, ਨਾਲ ਇਹਦੇ ਹੈਗੀ ਆ ਵੱਛੀ ਤੇ ਆਰਡਰ ਕੁਆਲਿਟੀ ਇਹਦੀ ਹੈਗੀ ਆ ਸੱਜਣੋ ਫੁੱਲ ਟੌਪ ਜਮਾ ਐਨ। ਇੱਥੇ ਤੋਂ ਨਾੜਾ ਨੂੜਾ ਚੈੱਕ ਕਰ ਸਕਦੇ ਹੋ, ਅਗਲੇ ਬੰਨੇ ਆਰਡਰ ਚੈੱਕ ਕਰ ਸਕਦੇ ਹੋ। ਕੁਆਲਿਟੀ ਆ ਗਈ ਪੂਰੀ ਟੌਪ, ਕੱਦ ਵੱਡਾ ਆ ਗਿਆ ਇਹਦਾ ਫੁੱਲ ਵੱਡਾ। ਉਹ ਥੋੜਾ ਬੱਚਾ ਜ਼ਿਆਦਾ ਕਰਦੀ ਆ ਨਾ, ਕੋਈ ਨਹੀਂ ਲੈ ਚੱਲ ਬਾਈ ਇਹਨੂੰ।
ਬੱਚੇ ਕਰਕੇ। ਹੂੰ।
ਤੇ ਆਰਡਰ ਹੈਗਾ ਫਿਕਸ, ਜਿਵੇਂ ਤੁਹਾਨੂੰ ਦੱਸਿਆ, ਕੱਦ ਫੁੱਲ ਵੱਡਾ ਤੇ ਮੁੱਲ ਬਾਈ ਕਹਿੰਦਾ ਇਹਦਾ ਪਚਾਸੀ ਹਜ਼ਾਰ ਆ ਤੇ ਦੇ ਦਾਂਗੇ ਆਪਾਂ ਹਾਂ ਨਾ ਜਿਹੜੇ ਸੱਜਣ ਨੇ ਲੈ ਕੇ ਜਾਣੀ ਆ ਪੂਰੇ ਬਿਆਸੀ ਹਜ਼ਾਰ ਦੀ। ਆ ਨੰਬਰ ਦੱਸ ਦਿਓ ਜੀ ਆਪਣਾ।
ਅਠਾਨਵੇਂ ਸੱਤ ਸੌ ਸਤਾਹਠ ਤੇਈ ਅੱਠ ਸੈਂਤੀ।
ਹਾਂਜੀ, ਆ ਨਾਲ ਇਹਦੇ ਵੱਛੀ ਆ ਤੇ ਬਾਕੀ ਇੱਕ ਬਾਈ ਕੋਲੇ ਬੁੱਲ ਆ, ਆਪਾਂ ਤੁਹਾਨੂੰ ਬੁੱਲ ਵੀ ਦਿਖਾ ਦਾਂਗੇ ਆ। ਇਹ ਸੱਜਣੋ ਝੋਟਾ ਬਾਈ ਦਾ ਤੁਹਾਨੂੰ ਆਪਾਂ ਲੱਗਿਆਂ ਦਿਖਾਉਣਾ। ਇਹਦੀਆਂ ਕੱਟੀਆਂ ਜੇ ਗੱਲਬਾਤ ਕਰ ਲਈਏ ਨਾ, ਬਾਈ ਕਹਿੰਦਾ ਚੌਦਾਂ ਕਿਲੋ ਤੋਂ ਲਾ ਕੇ ਸਤਾਰਾਂ ਕਿਲੋ ਤੱਕ ਇਹਦੀਆਂ ਕੱਟੀਆਂ ਨੇ, ਪਹਿਲਣਾ ਨੇ ਦੁੱਧ ਪਾਇਆ। ਕਿਉਂਕਿ ਹੁਣ ਬਾਈ ਕਹਿੰਦਾ ਜਿਹੜੀ ਸਤਾਰਾਂ ਕਿਲੋ ਵਾਲੀ ਆ ਦੂਜੇ ਸੂਏ ਵੀ ਸੂਣ ਵਾਲੀ ਆ, ਇੱਕ ਜਿਹੜੀ ਇਹਦੇ ਨਾਲ ਹੀ ਖੜੀ ਆ ਝੋਟੀ ਉਹ ਤੇ ਵੀ ਮਾਰਨੀ ਗਰੀ ਕੈਮਰਾ, ਉਹ ਵੀ ਇਸੇ ਦੀ ਕੱਟੀ ਆ। ਤੇ ਬਾਕੀ ਡਿਟੇਲ ਇਹਦੀ ਸਾਰੀ ਬਾਈ ਦੱਸੂਗਾ। ਤੇ ਇੱਕ ਦੋ ਸੱਜਣ ਹੋਰ ਆਏ ਹੋਏ ਨੇ ਜਿਨ੍ਹਾਂ ਦੇ ਘਰੇ ਇਹਦੇ ਬੱਚੇ ਆਏ ਹੋਏ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਵਾਂਗੇ। ਇਹਦੀ ਉਮਰ ਕਿੰਨੀ ਹੋ ਗਈ ਬਾਈ?
ਨੌ ਕੁ ਸਾਲ ਦੇ ਲਗਭਗ ਹੋ ਗਏ ਬਈ,
ਨੌ ਦੇ। ਆਪਣੇ ਕੋਲ ਆਏ ਨੂੰ ਕਿੰਨੀ ਦੇਰ ਹੋ ਗਈ?
ਚਾਰ ਸਾਲ ਹੋ ਗਏ ਬਈ।
ਚਾਰ ਸਾਲ। ਕਿੰਨੇ ਕੁ ਬੱਚੇ ਆ ਗਏ ਆਪਣੇ?
ਬੱਚੇ ਕਾਫੀ ਹੋ ਗਏ, ਢਾਈ ਤਿੰਨ ਸੌ ਬੱਚਾ ਆ ਗਿਆ।
ਕੁਛ ਸੇਲ ਕਰ ਦਿੰਦੇ ਨੇ ਹਨਾ ਮੱਝਾਂ ਮੁੱਝਾਂ ਲੋਕ ਵਿੱਚ ਦੀ ਸੇਲ ਹੋ ਜਾਂਦੀ।
ਹਾਂ, ਨਾਲ ਦੇ ਸਾਡੇ ਰੁਝਾਨ ਘੱਟ ਆ।
ਠੀਕ ਹੈ ਗੱਲ। ਉਹ ਦੁੱਧ ਕਿੰਨਾ ਕੁ ਹੈ ਘੱਟ ਤੋਂ ਘੱਟ?
ਦੁੱਧ ਘੱਟ ਤੋਂ ਘੱਟ ਚੌਦਾਂ ਪਲੱਸ ਹੀ ਨੇ ਨੋਰਮਲ ਜਮਾਂ।
ਚੌਦਾਂ ਕਿਲੋ ਨਾਰਮਲ ਮੱਝਾਂ ਤੋਂ, ਜਿਵੇਂ ਦਸ ਬਾਰਾਂ ਕਿਲੋ ਵਾਲੀ ਤੋਂ ਲਾ ਲਈਏ ਆਪਾਂ।
ਹਾਂ,
ਫਿਰ ਟੀਕਿਆਂ ਦਾ ਸਿਸਟਮ ਕਾਹਤੋਂ ਨਹੀਂ ਬਣਾਇਆ ਆਪਾਂ ਨੇ?
ਬਸ ਡਾਇਰੈਕਟ ਕ੍ਰੋਸ ਦੀ ਜ਼ਿਆਦਾ ਹੋਆ ਤੇ ਹਲੇ ਆਪਣੇ ਉਹ ਨਹੀਂ ਨਾ ਵੀ ਰਿਕਾਰਡ ਕਰਕੇ ਦੀ ਵੀ ਕਈ ਵਾਰ ਸੇਮ ਵੀ ਰਿਕਾਰਡ ਦੇ ਹਿਸਾਬ ਨਾਲ ਵੀ ਹੁੰਦੇ ਨੇ ਸੇਲ ਹੁੰਦੇ।
ਵੀ ਜ਼ਿਆਦੇ ਆਪਣੇ ਕੋਲ ਆਪਣੇ ਪਿੰਡ ਦੀ ਆਉਂਦੇ ਨੇ ਜਾਂ ਵੀ ਬਾਹਰੋਂ ਵੀ? ਠੀਕ ਹੈ ਗੱਲ। ਨਹੀਂ ਰਿਕਾਰਡ ਇਦੂ ਚੰਗਾ ਰਿਕਾਰਡ ਤਾਂ ਕੀ ਹੋਊਗਾ, ਕਿਉਂਕਿ ਆਪ
ਹੂੰ। ਨਾ ਉਹ ਤਾਂ ਲੋਕ ਦੱਸਦੇ ਨੇ, ਆਪਾਂ ਤਾਂ ਕੋਈ ਆਪਣਾ ਆਪਣਾ ਬੜਾਈ ਕੁਛ ਮਰਜ਼ੀ ਕਰੀਏ ਜੇ ਆ।
ਉਹੀ ਗੱਲ ਆ ਵੀ ਜਦੋਂ ਪ੍ਰੋਜਨੀ ਟੈਸਟ ਡੇ ਹੋ ਗਿਆ ਹਨਾ, ਵੀ ਉਹਦਾ ਕੋਈ ਮੇਰੇ ਹਿਸਾਬ ਨਾਲ ਤਾਂ ਕੋਈ ਬਾਹਲੀ ਤੁਕ ਬਾਈ ਰਹਿੰਦੀ ਨਹੀਂ ਹਨਾ। ਬਾਕੀ ਦੇਖਣਾ ਹੀ ਸੱਜਣ ਦੱਸ ਦਿਓ ਕਮੈਂਟ ਕਰਕੇ ਵੀ ਜਿਹੜੇ ਸਾਣ ਦੀਆਂ ਕੱਟੀਆਂ ਦੁੱਧ ਦੇਈ ਜਾਂਦੀਆਂ ਨੇ, ਉਹਦਾ ਆਪਾਂ ਨੂੰ ਇਹ ਮਤਲਬ ਨਹੀਂ ਹੋਣਾ ਚਾਹੀਦਾ ਵੀ ਉਹ ਆਪ ਕਿਹੜੇ ਦਾ ਜਾਂ ਉਹਦੀ ਮਾਂ ਦਾ ਕੀ ਰਿਕਾਰਡ ਹੈ, ਕਿਉਂਕਿ ਆਪਾਂ ਨੂੰ ਮਤਲਬ ਆ ਬਈ ਉਹਦੀਆਂ ਝੋਟੀਆਂ ਦੁੱਧ ਪਾਉਣ ਅੱਗੇ ਚੰਗਾ ਹਨਾ।
ਸਹੀ ਗੱਲ ਹੈ,
ਆ ਬਾਈ ਨਾਲ ਕਰਾਉਣਾ ਤੁਹਾਡੀ ਗੱਲ।
ਸਹੀ ਗੱਲ
ਆ ਜਾ ਬਾਈ, ਆਪਣਾ ਕਿਹੜਾ ਪਿੰਡ ਆ ਬਾਈ?
ਆਪਣਾ ਇਹੀ ਪਿੰਡ ਹੈ ਵੀਰੇ।
ਇਹੀ ਪਿੰਡ ਆ। ਕੀ ਨਾਮ ਆ ਆਪਣਾ?
ਹਾਂ ਵੀਰੇ, ਆਪਣਾ ਨਾਮ ਸਵਰਨ ਸਿੰਘ ਹੈ।
ਆਪਣੇ ਆਏ ਨੇ ਬੱਚੇ ਦੇ
ਆਪਣੇ ਦੋ ਕੱਟੀਆਂ ਘਰੇ ਖੜੀਆਂ ਨੇ।
ਪਿੰਡ ਕਰਕੇ ਨਾ ਕਰੀ ਕਿਤੇ।
ਨਾ, ਦੋ ਕੱਟੀਆਂ ਵੀਰੇ ਘਰੇ ਖੜੀਆਂ ਨੇ।
ਨਾ ਆਪਾਂ ਜੇ ਆਪਣਾ ਤੁਰਤ ਹੋਈ ਨਾ ਆਪਾਂ।
ਇੱਕ ਤਾਂ ਹੈਗੀ ਹੈ ਤਿੰਨ ਕੁ ਮਹੀਨਿਆਂ ਦੀ ਵੀਰੇ, ਇੱਕ ਹੈਗੀ ਡੇਢ ਸਾਲ ਦੀ।
ਠੀਕ ਹੈ। ਮੱਝ ਕਹੀ ਜੀ ਸੀ ਉਹ?
ਮੱਝ ਦਾ ਵੀ ਇੱਕ ਵਿਗੜੀ ਵਿੱਚ ਸਤਵੰਜਾ ਹਜ਼ਾਰ ਦੀ ਸੀ, ਉਹ ਕਹਿੰਦੇ ਵੀ ਸਾਨੂੰ ਕੱਟੀ ਕੱਟੀ ਪਲ ਜੀ।
ਨੋਰਮ
ਬਾਹਲੀ ਚੰਗੀ ਹੈ।
ਬਾਹਲੀ ਚੰਗੀ ਕੱਟੀ ਹੈ ਵੀਰੇ।
ਉਹ ਆਉਂਦੀ
ਠੀਕ ਹੈ ਗੱਲ।
ਹਾਂ, ਤੇ ਹੁਣ ਕਿਹੜੀਆਂ ਉਹ ਦੋ ਵੀ ਛੋਟੀਆਂ ਛੋਟੀਆਂ ਮੈਂ ਮੱਝਾਂ ਤੇ ਆਈਆਂ ਨੇ ਪੂਰੀਆਂ ਤਕੜੀਆਂ ਕੱਟੀਆਂ।
ਲੱਖ ਤੱਕ ਦੀ ਬਈ।
ਕੱਦ ਵਿੱਡ ਫੁੱਲ ਵੱਡਾ ਆਉਂਦਾ।
ਕੱਦ ਫੁੱਲ ਵੀਰੇ।
ਹਾਂ, ਜਿਵੇਂ ਇਹਦਾ ਕੱਦ ਆ ਨਾ।
ਹਾਂ ਵੀਰੇ।
ਆਪਾਂ ਬਾਅਦ ਚ ਬ- ਬੁਲਾ ਲਾਂਗੇ ਭਾਈ ਕੁੱਲਰੀਆਂ, ਦਿਆਲਪੁਰਾ, ਦਸਕਾ ਐ ਵੀ ਹੈਗੇ
ਠੀਕ ਹੈ,
ਇੱਕ ਇਹਦੀ ਵੀਰੇ ਪਿੰਡ 'ਚ ਹੀ ਖੜੀ ਹੈ,
ਨੇ, ਕੋਈ ਪਿੰਡ ਕਰਕੇ ਨਹੀਂ ਹੈਗਾ ਨਾ ਆਪਣੀ।
ਠੀਕ ਹੈ,
ਤੇਰਾਂ ਮਹੀਨੇ ਦੀ ਦੋ ਵਾਰੀ ਹੀਟ ਤੇ ਆ ਗਈ।
ਠੀਕ ਹੈ ਗੱਲ, ਠੀਕ ਹੈ ਗੱਲ।
ਹਾਂ ਵੀਰੇ। ਹਾਂ।
ਤੇ ਬਾਕੀ ਨਾਲ ਝੋਟੇ ਦੇ ਨਾਲ ਖੜੀ ਬਾਈ, ਇਹਦਾ ਕੱਦ ਦਾ ਆਈਡੀਆ ਵੀ ਕਰਾ ਦੇ।
ਜੇ ਰੁਪਏ ਕਿਤੇ
ਤੇਰਾ ਕੱਦ ਕਿੰਨਾ ਕਾ ਬਾਈ?
ਕੱਦ ਸਾਢੇ ਪੰਜ ਤੋਂ ਪਲੱਸ ਹੋਣਾ ਮੇਰਾ।
ਹੈ ਇਹ ਇਹਦਾ ਇਹਦਾ ਕਿੰਨਾ ਕਹੂਗਾ ਤੇਰੇ ਆਈਡੀਆ ਨਾਲ?
ਹੂੰ ਇਹ ਤਾਂ ਹੋਊਗਾ ਬਾਹਠ ਤਰੇਹਠ ਇੰਚ ਨਾਰਮਲ।
ਬਾਹਠ ਤਰੇਹਠ ਇੰਚ ਨਾ।
ਆਏ ਨਹੀਂ ਆਪਾਂ ਵਧਾ ਕੇ ਨਹੀਂ ਗੱਲ ਕਰਦੇ ਕੋਈ ਜਿੰਨੀ ਹੋਊ।
ਆ ਨੋਕਰ ਆ ਨੋਕਰੇ ਘੋੜਿਆਂ ਦੇ ਏੜ ਗੇੜੀ ਆ ਕੱਦ ਕਾਠ ਇਹਦਾ, ਕਿਉਂਕਿ ਜਿਆਦੇ ਜਿਵੇਂ ਤੁਹਾਨੂੰ ਕਹਦਾ ਵੀ ਜਿਆਦੇ ਓਵਰ ਫੈਟ ਵੀ ਨਹੀਂ ਬਾਈ ਨੇ ਤੇ ਪਾਈ, ਕਿਉਂਕਿ
ਹੂੰ ਬਾਕੀ ਠੰਡਾ ਸਿਰਾ ਜੇ ਬੱਚੇ ਨੂੰ ਫੜਾ ਦੀ ਆਪਾਂ, ਇਹ ਵੀ ਇਹ ਚ ਉਹ ਆ।
ਠੀਕ ਹੈ ਗੱਲ, ਕਿਉਂਕਿ ਜਿਆਦੇ ਜਿਹੜਾ ਸਿਸਟਮ ਆ ਓਵਰ ਫੈਟ ਇਹ ਤੇ ਬਾਈ ਨੇ ਤਾਂ ਨਹੀਂ ਪਾਈ ਵੀ ਇਹਦੇ ਕੋਲ ਜਿੰਨੀਆਂ ਕੁ ਮੱਝਾਂ ਆਉਂਦੀਆਂ ਉਹ ਡਾਇਰੈਕਟ ਕ੍ਰੋਸਿੰਗ 'ਚ ਹੀ ਆਉਂਦੀਆਂ, ਕਿਉਂਕਿ ਜਿਆਦੇ ਓਵਰ ਫੈਟ ਦਾ ਕੋਈ ਫਾਇਦਾ ਨਹੀਂ, ਇਹਦੇ 'ਚ ਵਜਨ ਵੱਧ ਜੂਗਾ ਹਨਾ। ਜਿਆਦੇ ਵਜਨ ਵਧਣ ਨਾਲ ਫਿਰ ਪਸ਼ੂ ਆ ਜਿਹੜਾ ਜੰਪ ਕਰਨ 'ਚ ਉਹਨੂੰ ਪ੍ਰੋਬਲਮ ਆਉਂਦੀ ਆ ਬਾਈ ਹਨਾ। ਇਹਦੀ ਇਹਦੀ ਫੀਸ ਕੀ ਆ ਬਾਈ ਕ੍ਰੋਸਿੰਗ ਦੀ?
ਬਾਕੀ ਹੋਰ ਹਜ਼ਾਰ ਰੁਪਏ ਬਈ। ਹਾਂ
ਆਪਾਂ ਮਤਲਬ ਦੂਰ ਤੋਂ ਜਿੱਥੋਂ ਮਰਜ਼ੀ ਮੱਝ ਆਪਣੇ ਘਰੇ ਆ ਜੀ।
ਹਾਂ,
ਆ ਪਿੰਡ ਬਾਈ ਦਾ ਹੈਗਾ ਕਿਸ਼ਨਗੜ੍ਹ ਸੇਧਾ ਸਿੰਘ ਵਾਲਾ, ਨੇੜੇ ਬਰੇਟਾ ਮੰਡੀ ਆ।
ਬਾਕੀ ਆਪਾਂ ਐ ਨਹੀਂਗਾ ਬਈ ਦੇਖਾ ਕੇਰਾਂ ਕ੍ਰਾਸ ਕਰਾ ਦੀ, ਕਈ ਵਾਰ ਦੁਬਾਰੇ ਨਹੀਂ ਆਉਂਦੀ, ਕੋਈ ਫੀਸ ਨਹੀਂ।
ਠੀਕ ਹੈ। ਜੇ ਮਤਲਬ ਚੈੱਕ 'ਚ ਖਾਲੀ ਨਿਕਲਦੀ ਹੈ ਵੀ ਆਪਾਂ ਦੁਬਾਰਾ ਫਿਰ ਦੁਬਾਰਾ ਵੀ ਕਰਾ ਦਿੰਦੇ।
ਹਾਂ, ਦੁਬਾਰਾ ਤੋਂ ਕਰਾ ਦਾਂ, ਕੋਈ ਚੱਕਰ ਨਹੀਂ।
ਕਿਵੇਂ ਵਿਚਾਰ ਕਿਵੇਂ ਬਣਿਆ ਵੀ ਆਪਾਂ ਇਹਨੂੰ ਰੱਖ ਲਈਏ ਤੇ ਪੈਸੇ ਵੀ ਲੱਗਦੇ ਹੋਣਗੇ,
ਹਾਂ ਬਈ ਵਾਧੂ
ਫਿਰ ਵੇਚਿਆ ਕਾਹਤੋਂ ਨਹੀਂ?
ਵਿੱਚ ਐਂ ਵੀ ਚੱਲ ਪਿੰਡ ਦਾ ਸੁਧਾਰ ਹੋ ਜੂ ਕੋਈ ਨਾ ਕੁਛ, ਚੱਲ ਆਪਦੇ।
ਨਸਲ 'ਚ ਸੁਧਾਰ ਹੋ ਜਾਊਗਾ ਨਾ।
ਹਾਂ, ਮੇਨ ਗੱਲ ਤਾਂ
ਆ ਬਾਈ ਕਹਿੰਦਾ ਸਭ ਤੋਂ ਮੇਨ ਗੱਲ ਨਸਲ 'ਚ ਸੁਧਾਰ ਵਾਲਾ ਸਿਸਟਮ ਹੀ ਹੈ।
ਨਹੀਂ ਵੇਚਣ ਵਾਲਾ ਆਹ ਮੈਂਬਰ ਸਾਹਿਬ ਕਰੇ, ਪੁੱਛ ਲਓ, ਪੰਚਾਇਤ ਦੇ ਮੈਂਬਰ ਨੇ ਸਾਬਕਾ, ਇਹਨਾਂ ਨੂੰ ਪੁੱਛ ਲਓ, ਵੇਚਣ ਵਾਸਤੇ ਬਹੁਤ ਆਏ ਸੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਗੱਲ।
ਅੱਜ ਬੱਚੇ ਅੱਛਾ ਤਾਂ
ਹਾਂ ਆਜੋ ਆਜੋ ਜੀ, ਮੈਂਬਰ ਸਾਹਿਬ ਨਾਲ ਵੀ ਕਰਾ ਦਿੰਦੇ ਗੱਲਬਾਤ। ਆਜੋ, ਕੋਈ ਗੱਲ ਨਹੀਂ, ਬੁਲਾ ਬੁਲਾ ਤਾਂ ਅਸੀਂ ਆਪੇ ਲਵਾਂਗੇ, ਨਾਮ ਦੱਸ ਦੇ ਵੀਰੇ।
ਆਹ ਮੁੰਡੇ ਕੋਲੇ ਹੈਗੇ ਨੇ ਬੱਚੇ, ਆ ਫਿਰ ਕੇ ਆਇਓ। ਉਹ ਕੱਪੜੇ ਦਾ ਆਪਾਂ ਹੀ ਹੁੰਦਾ ਨਾਰਮਲ ਆ।
ਨਾਮ ਸਿਓਪਾਲ ਸਿੰਘ ਹੈ ਜੀ।
ਠੀਕ ਹੈ ਜੀ। ਬੱਚੇ ਦੇ ਕਿਵੇਂ ਆਉਂਦੇ ਆ?
ਆ ਜਾ
ਬੱਚੇ ਬਹੁਤ ਵਧੀਆ ਹੁੰਦੇ, ਟੌਪ ਦੇ ਬੱਚੇ ਹੁੰਦੇ, ਬਿੱਡਦੇ ਬਹੁਤ ਹੁੰਦੇ ਨੇ।
ਟੌਪ ਦੇ ਬਾਈ, ਵਧਾਈ ਦੇ ਵਧਾਈ ਦੇ ਪਾਤਰ ਹੋਵੋਗੇ, ਤੁਹਾਡੇ ਪਿੰਡ 'ਚ ਚੰਗਾ ਸਾਹਣ
ਜਦੋਂ ਲੈ ਕੇ ਆਏ ਲੋਕਾਂ ਨੇ ਬਹੁਤ
ਹਾਂ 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 ਹਾਂਜੀ ਹਾਂਜੀ ਹਾਂਜੀ
ਆਇਆ ਨਾ, ਪਿੰਡ ਦੀ ਨਸਲ ਵੀ ਚੰਗਾ ਸਾਹਣ ਬਣਾ।
ਜਦੋਂ ਲੈ ਕੇ ਆਏ ਲੋਕਾਂ ਨੇ ਬਹੁਤ ਗਾਉ ਕਰੀਆਂ ਮੱਝ ਲੈ ਲਾਂਦਾ,
ਹਾਂ, ਸੁਧਾਰ ਆਉਂਦਾ ਜੀ।
ਠੀਕ ਹੈ ਜੀ,
ਜੇ ਮੱਝ ਲੈ ਲਾਂਦੇ ਆਪਾਂ ਆਧਾਰ ਫਸਾਂ ਦੇ ਕਿਸੇ ਨੂੰ, ਇਹ ਘਰੇ ਤਾਂ ਖੜਾ ਆਪਣੇ।
ਹਾਂਜੀ, ਬਹੁਤ ਲੈਣ ਵਾਲੇ ਆਏ, ਬਹੁਤ ਆਏ, ਕਹਿੰਦਾ ਵੀ ਮੈਂ ਤਾਂ ਵੇਚਣਾ ਨਹੀਂ ਹੈਗਾ।
ਠੀਕ ਹੈ ਗੱਲ। ਵਿੱਚ ਠੀਕ, ਮਤਲਬ ਬਾਈ ਨੇ ਨਾਲ ਨਾਲ ਪਿੰਡ ਦਾ ਪਿੰਡ ਦਾ ਪਿੰਡ ਦਾ ਫਾਇਦਾ ਵੀ ਸੋਚਿਆ
ਬਹੁਤ ਬੋਲੇ, ਕੀਮਤ ਕਰਦੇ, ਕੋਈ ਚੱਕਰ ਨਹੀਂ।
ਹਾਂ ਹਾਂ ਹਾਂ।
ਆ, ਨਾਲ ਨਾਲ ਬਾਈ ਨੇ ਸੱਜਣੋਂ ਪਿੰਡ ਦਾ ਫਾਇਦਾ ਵੀ ਸੋਚਿਆ।
ਬਾਕੀ ਆ ਹੋਰ ਤਾਂ ਕੀ ਲੁੱਟਾ ਬਾਈ, ਕਦੋਂ ਆਪਾਂ ਦੁਬਾਰੇ ਦੁਬਾਰੇ ਕ੍ਰਾਸ ਕਰਾ ਦੇਣੇ ਆ, ਮੱਝਣ ਗੱਭਣ ਹੋ ਗਈ।
ਠੀਕ ਹੈ ਗੱਲ। ਤੇ ਸਭ ਤੋਂ ਮੇਨ ਗੱਲ ਹੈਗੀ ਆ ਵੀ ਇਹਦੇ ਬੱਚੇ ਚੰਗੇ ਦੁੱਧ ਤੇ ਆਉਂਦੇ ਨੇ, ਆਪਾਂ ਚੰਗੀ ਨਸਲ ਬਣਾ ਸਕਦੇ ਆ।
ਬਾਕੀ ਜੈਡ ਬਲੈਕ ਹੁੰਦੇ ਨੇ ਵੀਰੇ, ਕਿਵੇਂ ਆਪਾਂ ਬੱਲੀ ਮੱਝ ਕਰਾਤੀ, ਉਹਦਾ ਵੀ ਜੈਡ ਬਲੈਕ ਬੱਚਿਆਂ ਤੋਂ ਵੀ ਦਿਖਾ ਸਕਦੇ ਆਪਾਂ।
ਠੀਕ ਹੈ, ਸਾਰੇ ਜੈਡ ਬਲੈਕ ਆਉਂਦੇ ਨੇ ਤੇ ਆਪ ਵੀ ਜੈਡ ਬਲੈਕ ਆ ਗਿਆ,
ਹਾਂ, ਬਾਕੀ ਆਪਣੇ ਕੋਲ ਜੈਡ ਬਲੈਕ ਆ ਖੜਾ ਦੇਖਾ, ਕੱਟੀ ਖੜੀ, ਝੋਟੀ ਖੜੀ ਦੀ, ਇਹਦੀ ਪੂੰਛ ਦੇਖ ਸਕਦੇ ਤੁਸੀਂ।
ਚਿੱਟੀ ਆ। ਤੇ ਆ ਇਹਦਾ ਕੱਟਾ ਹਨਾ, ਆ ਇਹਦਾ ਕੱਟਾ, ਇਹ ਬਾਈ ਕਹਿੰਦਾ ਆ ਗਿਆ ਜੈਡ ਬਲੈਕ ਹੀ ਬਿਲਕੁਲ।
ਤੇ ਆ ਜਮਾ ਜੈਡ ਬਲੈਕ ਬੱਚਾ ਇਹਦਾ,
ਤੇ ਮੇਨ ਗੱਲ ਆ ਜਿਹੜੀ ਸਾਨ ਵੀ ਟੈਸਟੀਕਲ ਦਾ ਬਿਲਕੁਲ ਸਾਫ ਆ।
ਤੇ ਬਾਕੀ ਝੋਟੀ ਖੜੀ ਇਹਦੀ ਆਪਣੇ ਕੋਲ।
ਆ ਨਾਲ ਇੱਕ ਝੋਟੀ ਵੀ ਜੈਡ ਬਲੈਕ ਆ, ਥੋੜੀ ਕਹਾਣੀ ਪੂੰਝੜ ਬਾਈਟ ਆ ਨਾ।
ਉਹ ਮੱਝ ਕਰਕੇ ਬਾਗੀ ਉਹ ਛੇ ਇੰਚ ਦੀ ਤੇ ਉਹ ਭੈਣਾਂ ਭੈਣਾਂ ਆਸ ਦੋਨੇ,
ਠੀਕ ਆ ਗੱਲ ਆ। ਤੇ ਫੇਸ ਕੁਆਲਿਟੀ ਤੇ ਮਾਰਦੀ ਹੈ, ਸਿੰਘ ਵੀ ਬੰਦੇ ਆਉਂਦਾ ਬਿਲਕੁਲ, ਤੇ ਸਾਣ ਦਾ ਆਪਦਾ ਸਿੰਘ ਆ ਜਿਹੜਾ, ਆਪਦਾ ਸਿੰਘ ਵੀ ਬਿਲਕੁਲ ਬੰਦ ਸਿੰਘ ਚ ਹੀ ਆ ਗਿਆ।
ਬਾਕੀ ਤਾਂ ਬਰੋਬਰੀ ਖੜੀ ਆ।
ਇਹਦੀ ਉਮਰ ਕਿੰਨੀ ਕੁ ਹੋਊ ਆ ਕੱਟੀ ਦੀ?
ਇਹ ਸਵਾ ਕੁ ਦੋ ਸਾਲ ਦੀ ਹੋਊ।
ਸਵਾ ਦੋ ਸਾਲ। ਕੱਦ ਵਿੱਢੇ ਵੀ ਪੂਰਾ ਕਰੂ ਜਾ ਕੇ ਨਾ।
ਹਾਂ, ਪੂਰੀ ਬਰੋਬਰੀ ਖੜੀ ਆ, ਬੜੀ ਲਵਾਈ ਉਹ ਲੱਗਦਾ।
ਇਹਦਾ ਇਹਦੇ ਇਹਦੇ ਬੱਚੇ ਬਾਈ ਕਹਿੰਦਾ ਮਤਲਬ ਵੱਡੇ ਕੱਦ ਚ ਹੁੰਦੇ ਨੇ, ਜਿਵੇਂ ਬਜਰੰਗੀ ਸਾਹਨ ਆ ਹਰਿਆਣੇ ਵਾਲਾ, ਬਜਰੰਗੀ ਲਜਵਾਣੇ ਵਾਲਾ, ਉਹਦਾ ਕੱਦ ਵੀ ਤਕਰੀਬਨ ਇਹ ਸਾਹਨ ਜਿੱਡੇ ਆ, ਉੱਨੀ ਵੀਹ ਦਾ ਫਰਕ ਹੋਊਗਾ।
ਬਾਕੀ ਡਾਇਰੈਕਟ ਕ੍ਰਾਸ ਕਰਕੇ ਥੋੜਾ ਜਿਹਾ ਫਿੱਕਾ ਲੱਗਦਾ ਉਹਦੇ ਕਰਕੇ।
ਠੀਕ ਹੈ ਜੀ। ਹਾਂ, ਉਹ ਟੀਕੇ ਵਾਲਾ ਸਾਡੇ ਇਲਾਕੇ 'ਚ ਥੋੜੀ ਜੀ
ਹਾਂ, ਨਹੀਂ ਸੀਮਨ ਕਰਕੇ ਹੀ ਆਪਣੇ ਮੇਰੇ ਧਿਆਨ ਚ ਏਰੀਆ ਏਰੀਆ 'ਚ ਤਾਂ ਆਇਆ ਨਹੀਂ ਕੋਈ ਨੇੜੇ ਆਪਣੇ ਕੋਈ ਅੱਡਾ ਬੁੱਲ ਹੋਊ।
ਹਾਂ ਸੀਮਨ ਦੀ, ਠੀਕ ਹਾਂ ਵੀ ਸੀਮਨ ਕਰਕੇ ਥੋੜਾ ਜਿਹਾ ਜੇ ਸੀਮਨ।
ਬਾਕੀ ਤੁਸੀਂ ਫੀਲਡ 'ਚ ਘੁੰਮਦੇ ਬਾਈ।
ਹਾਂ, ਤੇ ਟੈਸਟੀਕਲ ਦਿਖਾ ਦੀ ਇੱਥੋਂ, ਸਭ ਤੋਂ ਮੇਨ ਗੱਲ ਟੈਸਟੀਕਲ ਹੀ ਹੁੰਦੇ ਨੇ, ਕਿਉਂਕਿ ਇਹਦੇ ਹਿਸਾਬ ਨਾਲ ਇਹਦੇ ਕੱਟੀਆਂ ਦੇ ਆਰਡਰ ਕਿੱਦਾਂ ਦੇ ਬਣਦੇ ਆ ਬਾਈ?
ਟੈਸਟੀਕਲ ਦਾ ਨਮਾਈ ਕਰਕੇ ਥੋੜਾ ਜਿਹਾ ਹੋ ਰਿਹਾ ਬਈ, ਟੈਸਟੀਕਲ ਤੁਹਾਨੂੰ ਫਿਰ ਦੁਬਾਰਾ ਫੋਟੋ ਪਾ ਦਾਂਗੇ ਇਹਦੇ।
ਨਹੀਂ, ਆਰਡਰ ਵਧੀਆ ਆਉਂਦੇ ਆ ਝੋਟੀਆਂ ਦੇ ਪੂਰੇ ਟੌਪ ਦੇ ਆ ਜਿਹੜੇ ਸੱਜਣ ਨੇ।
ਹਾਂ, ਪੂਰਾ ਟੌਪ ਜੀ। ਬਾਕੀ ਆਪਾਂ ਦੁਬਾਰਾ ਤੋਂ ਵੀਡੀਓ ਕਰਾ ਦਾਂਗੇ ਵੀ ਪਿੰਡ ਕਰਕੇ ਹੋ ਗਿਆ ਵੀ ਕਈ ਵਾਰ ਸੱਜਣਾ ਵੀ ਦਿਆਲਪੁਰਾ ਹੋ ਗਿਆ, ਜਿਵੇਂ ਕੁੱਲਰੀਆਂ ਹੋ ਗਿਆ, ਉਹ ਵਿੱਚ ਲੈ ਲਾਂਗੇ ਆਪਾਂ ਸੱਜਣਾ ਦੁਬਾਰਾ।
ਹਾਂਜੀ ਹਾਂਜੀ, ਠੀਕ ਹੈ ਗੱਲ ਵੀ ਉਹ ਸਾਰੀਆਂ ਝੋਟੀਆਂ ਆਪਾਂ ਦਿਖਾ ਆ।
ਹਾਂ, ਦੁਬਾਰਾ ਤੋਂ
ਬਾਈ ਕਹਿੰਦਾ ਇਹਦੀਆਂ ਝੋਟੀਆਂ ਜਿਹੜੀਆਂ, ਜਿਹੜੇ ਕਿਹੜੇ ਪਿੰਡ ਦੱਸੇ ਤੁਸੀਂ ਸਤਾਰਾਂ ਕਿਲੋ ਤੇ ਚੱਲੀ ਆ ਪਹਿਲਣ,
ਕੁੱਲਰੀਆਂ ਕੁੱਲਰੀਆਂ ਵੀ ਮੱਖਣ ਸਿੰਘ ਆ, ਪਤਾ ਵੀ ਕਰ ਸਕਦੇ ਹੋ।
ਉਹਦੀ ਮਾਂ ਦਾ ਕੀ ਰਿਕਾਰਡ ਸੀ ਦੁੱਧ ਦਾ
ਉਹ ਪੰਦਰਾਂ ਕਿਲੋ ਲਗਭਗ ਕਹਿੰਦੇ ਸੀ।
ਸੂਇਆਂ 'ਚ?
ਹਾਂ ਹਾਂ, ਪਹਿਲਾਂ ਨੇ ਸਤਾਰਾਂ ਕਰ,
ਪਹਿਲਣ ਨੇ ਸਤਾਰਾਂ ਕਰਤਾ। ਜਿਵੇਂ ਆਪਣੇ ਪਿੰਡ 'ਚ ਕੋਈ ਚੌਦਾਂ ਕਿਲੋ ਵਾਲੀ ਆਈ ਆ ਜਾਂ ਤੇਰਾਂ ਵਾਲੀ, ਨਹੀਂ ਜਿਹੜੀਆਂ ਤੇਰਾਂ ਚੌਦਾਂ ਵਾਲੀਆਂ ਤੁਸੀਂ ਕਹਿੰਦੇ ਉਹਨਾਂ ਨੇ ਮਾਮਾ ਦਾ ਕੀ ਰਿਕਾਰਡ ਰਿਹਾ?
ਉਹਨੇ ਅੱਠ ਕਿਲੋ ਡਰਾਈ ਕਰੀ ਵੀਰੇ, ਉਹ ਜਿਵੇਂ ਨਾਰਮਲ ਨੇ ਅੱਠ ਦਸ ਅੱਠ ਦਸ।
ਅੱਠ ਦਸ ਕਿਲੋ ਵਾਲੀਆਂ ਉਹਨਾਂ 'ਚ ਪਹਿਲਣਾ ਆ ਗਈਆਂ ਤੇਰਾਂ ਤੋਂ ਚੌਦਾਂ ਕਿਲੋ ਵਾਲੀਆਂ, ਕਹਿਣ ਦਾ ਭਾਵ ਹਰ।
ਹਾਂ ਹਾਂ, ਬਾਕੀ ਆਪਾਂ ਦਾ ਪਤਾ ਨਹੀਂ, ਲੋਕਾਂ ਨੇ ਦੱਸਿਆ ਆਪਣਾ।
ਠੀਕ ਹੈ ਗੱਲ, ਤੇ ਦਿਖਾ ਵੀ ਆਪਾਂ ਦੇਵਾਂਗੇ।
ਹੂੰ
ਤੇ ਰਿਜ਼ਲਟ ਇਹਦੇ ਬਾਈ ਕਹਿੰਦਾ ਟੌਪ ਹੀ ਆਉਂਦੇ ਨੇ। ਤੇ ਇਸ ਟਾਈਮ ਇਹਦੀ ਜਿਹੜੀ ਸੁਵਿਧਾ ਉਹ ਹੈਗੀ ਆ ਡਾਇਰੈਕਟ ਕ੍ਰੋਸਿੰਗ ਦੀ।
ਬਾਕੀ ਨੇ ਆਪਾਂ ਨੂੰ ਕੋਈ ਲਾਲਚ ਨਹੀਂ ਵੀ ਸੀਮਨ ਵੇਚਣ ਵਾਸਤੇ ਕਹਿੰਦੇ ਜਾਂ ਕੋਈ
ਹਾਂਜੀ, ਡਾਇਰੈਕਟ ਕ੍ਰੋਸਿੰਗ ਦੀ ਸੁਵਿਧਾ ਬਾਈ ਕੋਲੇ, ਉਹ ਤੁਸੀਂ ਬਾਈ ਨਾਲ ਸੰਪਰਕ ਕਰ ਲਿਓ। ਨੰਬਰ ਬਾਈ ਹੋਰਾਂ ਦਾ ਵੀਡੀਓ ਚਲਾ ਦੂੰਗਾ, ਇਹਦੀ ਸਰਵਿਸ ਵਾਸਤੇ ਫੋਨ ਕਰ ਸਕਦੇ ਹੋ। ਤੇ ਜਿਹੜੀ ਗਾਂ ਤੁਹਾਨੂੰ ਦਿਖਾਈ ਸੀ ਉਹ ਬਾਈ ਕੋਲੇ ਹੈਗੀ ਆ ਫੋਰ ਸੇਲ, ਉਹਦਾ ਰੇਟ ਵੀਡੀਓ 'ਚ ਹੀ ਦੱਸਤਾ। ਤੇ ਇਹਦੀ ਕ੍ਰੋਸਿੰਗ ਦਾ ਰੇਟ ਆ ਜਿਹੜਾ, ਇਹਦੀ ਕ੍ਰੋਸਿੰਗ ਦਾ ਰੇਟ ਬਾਈ ਕਹਿੰਦਾ ਹਜ਼ਾਰ ਰੁਪਿਆ। ਬਾਕੀ ਜਿਹੜੇ ਸੱਜਣ ਨੂੰ ਉਹ ਬੱਚੀ ਪਸੰਦ ਆਊਗੀ ਆ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਾਓ।
ਜੇਰ ਦਿਖਾਣੀ
ਤੇ ਇੱਕ ਵਾਰੀ ਜੇਰ ਤੇ ਵੀ ਗਰੀ ਮਾਰਦੇ ਕੈਮਰਾ, ਜੇਰ ਵਾਲਾ ਸਿਸਟਮ ਵੀ ਆਹ ਪਈ ਆ ਇਧਰਲੇ ਬੰਨੇ ਕੱਢੀ ਥੱਲੇ, ਜੇਰ ਵਾਲਾ ਕੰਮ ਵੀ ਇਹਦਾ ਨਿਬੜੇ ਗਿਆ, ਕਿਉਂਕਿ ਪਹਿਲਾਂ ਡਰਦੀ ਸੀ ਸਾਤੋਂ ਥੋੜਾ ਜਿਹਾ, ਬਹਿੰਦੀ ਨਹੀਂ ਸੀ ਬੈਠ ਕੇ। ਜੇਰ ਵਾਲਾ ਸਿਸਟਮ ਵੀ ਇਹਦਾ ਓਕੇ ਦੀ ਰਿਪੋਰਟ ਆ, ਤੇ ਨਾਲ ਵੀ ਇਹਦੇ ਬੱਚੀ ਆ। ਬਾਕੀ ਜਿਹੜੇ ਵੀ ਸੱਜਣ ਨੂੰ ਪਸੰਦ ਆਊਗੀ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ।
ਇੱਕ ਨਾ ਇੱਕ ਫਰੀ ਹੋਈ।
ਧੰਨਵਾਦ ਜੀ।